ਸਮਾਂ ਬੜਾ ਸੀਮਤ ਹੈ, ਆਪਾਂ ਇਤਿਹਾਸ ਦੀ ਲੜੀ ਨਾਲ ਜੁੜ ਜਾਈਏ। ਸਮੇਂ-ਸਮੇਂ ਤੇ ਜਾਬਰ ਹਕੂਮਤਾਂ ਸਿੱਖੀ ਨੂੰ ਦਬਾਉਣ ਵਾਸਤੇ ਯਤਨ ਕਰਦੀਆਂ ਰਹੀਆਂ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦੇ ਉਪਰੰਤ ਫਰਖਸ਼ੀਅਰ ਦਾ ਰਾਜ ਆਇਆ ਤੇ ਫਰਖਸ਼ੀਅਰ ਨੇ, ਸਨਮਾਨਯੋਗ ਸੰਗਤ ਜੀ, ਅਬਦੁਲ ਸਮਦ ਖਾਨ ਨੂੰ ਬਦਲ ਕੇ ਜ਼ਕਰੀਆ ਖਾਨ ਨੂੰ ਸੂਬੇਦਾਰ ਲਾ ਦਿੱਤਾ ਲਾਹੌਰ ਦੇ ਅੰਦਰ। ਜ਼ਕਰੀਆ ਖਾਨ ਨੇ ਇੱਕ ਨਾਅਰਾ ਮਾਰਿਆ ਕਿ ਜਿਨ ਕੇ ਸਿਰ ਪਰ ਦੀਸੈ ਕੇਸ, ਰਹਿਣ ਨਾ ਪਾਵੈ ਆਪਣੇ ਦੇਸ਼। ਜਿਨ੍ਹਾਂ ਦੇ ਸਿਰ ਤੇ ਕੇਸ ਹੈ, ਉਹ ਇਸ ਦੇਸ਼ ਦੇ ਵਿੱਚ ਰਹਿਣ ਕੋਈ ਨਹੀਂ ਦੇਣਾ। ਸਿੱਖੀ ਨੂੰ ਨਾਮੋ ਨਾਬੂਦ ਕਰ ਦੇਣਾ ਹੈ, ਨਾਮੋ ਨਿਸ਼ਾਨ ਮਿਟਾ ਦੇਣਾ ਹੈ ਸਿੱਖਾਂ ਦਾ। ਹੁਣ ਜ਼ਕਰੀਆ ਖਾਨ ਵੱਲੋਂ ਆਪਣੇ ਇਲਾਕੇ ਦੇ ਵਿੱਚ, ਖਾਸ ਕਰ ਇਹਨੂੰ ਇਹ ਖੁਫੀਆ ਰਿਪੋਰਟਾਂ ਮਿਲੀਆਂ ਵੀ ਮਾਝੇ ਵਾਲੇ ਬੜੇ ਜੋਸ਼ੀਲੇ ਸਿੱਖ ਹੈ ਤੇ ਇਹ ਤੁਰਕਾਂ ਦੇ ਬਾਗੀ ਨੇ, ਤੁਰਕ ਮੁਗਲੀਆ ਹਕੂਮਤ ਦੇ, ਤੇ ਮਾਝੇ ਦੇ ਵਿੱਚੋਂ ਹੀ ਆਪਣੇ ਆਪ ਨੂੰ ਮਰਜੀਵੜੇ ਅਖਵਾਉਣ ਵਾਲੇ ਸਿੱਖ ਉੱਠਦੇ ਨੇ, ਜਿਹੜੇ ਡਰਦੇ ਕਿਸੇ ਤੋਂ ਨਹੀਂ ਹੈ। ਇਹਨਾਂ ਦਾ ਖਾਤਮਾ ਪਹਿਲਾਂ ਕਰਨਾ ਚਾਹੀਦਾ ਹੈ। ਸਨਮਾਨਯੋਗ ਸੰਗਤ ਜੀ, ਇੱਥੇ ਤਿੰਨ ਚੌਧਰਾਂ ਸਨ ਪੱਟੀ ਦੇ ਰਕਬੇ ਦੀ। ਇਸੇ ਕਰਕੇ ਪੱਟੀ ਨੂੰ ਨੌ ਲੱਖੀ ਪੱਟੀ ਆਖਿਆ ਜਾਂਦਾ। ਨੌਸ਼ਹਿਰੇ ਪੰਨੂਆਂ ਦੇ ਪਾਸੇ ਇੱਕ ਚੌਧਰ ਸੀ, ਇੱਕ ਨੌਸ਼ਹਿਰੇ ਢਾਲੇ ਦੀ ਚੌਧਰ ਸੀ ਤੇ ਇੱਕ ਪੱਟੀ ਦੀ ਆਪਣੀ ਚੌਧਰ ਸੀ। ਇੱਕ ਚੌਧਰ ਦਾ 3 ਲੱਖ ਮਾਮਲਾ ਇਕੱਠਾ ਹੁੰਦਾ ਸੀ ਤੇ ਤਿੰਨਾਂ ਚੌਧਰਾਂ ਦਾ ਪੱਟੀ ਆਉਂਦਾ ਸੀ। 9 ਲੱਖ ਮਾਮਲਾ ਇਕੱਠਾ ਹੋ ਕੇ ਲਾਹੌਰ ਦਰਬਾਰ, ਇੱਥੇ ਕੁਝ ਹਿੱਸਾ ਕੱਟ ਕੇ ਦਿੱਲੀ ਦਰਬਾਰ ਪਹੁੰਚਿਆ ਕਰਦਾ ਸੀ। ਸਨਮਾਨਯੋਗ ਸੰਗਤ ਜੀ, ਨੌਸ਼ਹਿਰੇ ਢਾਲੇ ਬੜਾ ਜ਼ਾਲਮ ਚੌਧਰੀ ਥਾਪਿਆ ਹੋਇਆ ਹੈ ਜ਼ਕਰੀਆ ਖਾਨ ਨੇ। ਚੌਧਰੀ ਦੀ ਤਾਕਤ ਬੜੀ ਵਧਾਈ ਹੋਈ ਹੈ। ਉਹ ਮਨਿਆਈਆਂ ਕਰਦਾ ਏ ਸਿੱਖਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਣ ਵਾਸਤੇ। ਸਾਹਿਬ ਰਾਏ ਚੌਧਰੀ ਗੁਰੂ ਕੇ ਸਿੱਖਾਂ ਦੀ ਪੱਕੀ ਕਣਕ ਦੇ ਵਿੱਚ ਘੋੜੀਆਂ ਛੱਡ ਕੇ। ਤੁਲਸੀ ਬੜਾ ਦਾਰਸ਼ਨਿਕ ਕਵੀ ਹੋਇਆ ਹੈ। ਉਹ ਕਹਿੰਦਾ ਹੈ ਕਿ ਤੁਲਸੀ ਐਸੋ ਕੌਣ ਜਗ ਮਾਹੇ, ਰਾਜ ਪਾਵਤ ਮਦ ਆਵਤ ਨਾਹੀ। ਇਹੋ ਜਿਹਾ ਕੌਣ ਹੈ ਦੁਨੀਆ ਤੇ ਜਿਹੜਾ ਰਾਜ ਗੱਦੀ ਤੇ ਵੀ ਬਹਿ ਜਾਵੇ ਤੇ ਰਾਜ ਦਾ ਨਸ਼ਾ ਵੀ ਜਿਹਦੇ ਸਿਰ ਤੇ ਸਵਾਰ ਨਾ ਹੋਵੇ? ਭਾਵ ਕੋਈ ਵੀ ਨਹੀਂ ਹੈ। ਜਿਹਨੂੰ ਰਾਜ ਮਿਲ ਜਾਂਦਾ ਹੈ ਨਾ, ਉਹਦੇ ਸਿਰ ਤੇ ਰਾਜ ਦਾ ਨਸ਼ਾ ਚੜ੍ਹ ਜਾਂਦਾ ਹੈ। ਫਿਰ ਰਾਜ ਦਾ ਨਸ਼ਾ ਅੱਖਾਂ ਤੇ ਪੱਟੀ ਬੰਨ੍ਹ ਦਿੰਦਾ ਹੈ ਤੇ ਕੰਨਾਂ ਦੇ ਵਿੱਚ ਬੁੱਜੇ ਦੇ ਦਿੰਦਾ ਹੈ ਰਾਜਿਆਂ ਨੂੰ। ਫਿਰ ਵਿਲਕਦੀ ਹੋਈ ਪਰਜਾ, ਦੁਖੀ ਹੋਈ ਪਰਜਾ ਦੀ ਹੂਕ ਸੁਣਾਈ ਨਹੀਂ ਦਿੰਦੀ। ਅੱਜ ਦਾ ਹਾਕਮ ਜਿਵੇਂ ਨਸ਼ਿਆਇਆ ਹੋਇਆ ਹੈ। ਪਹਿਲਾਂ ਸਾਰਾ ਸਿਆਲ, ਪੋਹ ਮਾਘ ਦੀਆਂ ਠੰਡੀਆਂ ਰਾਤਾਂ, ਕਿਧਰੇ ਟੋਲ ਪਲਾਜ਼ਿਆਂ ਦੇ ਉੱਪਰ, ਰੇਲਵੇ ਟਰੈਕਾਂ ਦੇ ਉੱਪਰ, ਸੜਕਾਂ ਦੇ ਉੱਪਰ ਰੁਲਦੇ ਰਹੇ ਕਿਸਾਨ, ਅੰਨ ਪੈਦਾ ਕਰਕੇ ਦੇਣ ਵਾਲੇ। ਤੇ ਹੁਣ ਸਾਰੀ ਗਰਮੀ ਲੰਘ ਚੱਲੀ ਹੈ, ਹਾਕਮ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਉਹਨੂੰ ਦੁਖੀ ਪਰਜਾ, ਕੁਰਲਾਉਂਦੀ ਹੋਈ ਪਰਜਾ ਦਿਖਾਈ ਨਹੀਂ ਦੇ ਰਹੀ। ਇਹਦੋਂ ਵੱਧ ਰਾਜ ਦਾ ਨਸ਼ਾ ਕੀ ਹੋ ਸਕਦਾ ਹੈ, ਸਨਮਾਨਯੋਗ ਸੰਗਤ ਜੀ? ਪਰ ਗੁਰਦੇਵ ਕਹਿੰਦੇ, ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ।
ਉਹ ਖਾਲਕ ਖਲਕਤ ਦਾ ਕਰਤਾ ਇਸ ਖਲਕਤ ਦੇ ਵਿੱਚ ਹੀ ਵਸਦਾ ਏ, ਤੇ ਜੇ ਕੋਈ ਉਹਦੀ ਖਲਕਤ ਨੂੰ ਦੁਖਾਵੇ ਤੇ ਉਹ ਵੀ ਦੁਖ ਜਾਂਦਾ ਏ, ਤੇ ਜਿਹੜਾ ਖਾਲਕ ਨੂੰ ਦੁਖਾਵੇ ਉਹਦਾ ਰਾਜ ਜ਼ਿਆਦਾ ਚਿਰ ਕਾਇਮ ਨਹੀਂ ਰਹਿ ਸਕਦਾ। ਸਨਮਾਨਯੋਗ ਸੰਗਤ ਜੀ, ਵੱਡੇ ਵੱਡੇ ਰਾਜੇ, ਦੁਨੀਆ ਜਿੱਤਣ ਦਾ ਦਾਅਵਾ ਕਰਨ ਵਾਲੇ ਰਾਜੇ ਫਨਾ ਫਿੱਲਾ ਹੋ ਗਏ, ਸੰਸਾਰ ਤੋਂ ਜਾਂਦੇ ਹੋਏ ਹਾਰੇ ਹੋਏ ਮਹਿਸੂਸ ਕਰਦੇ ਨੇ ਆਪਣੇ ਆਪ ਨੂੰ। ਇਹ ਰਾਜ ਸਦਾ ਨਹੀਂ ਰਹਿੰਦੇ, ਪਰ ਰਾਜ ਗੱਦੀ ਤੇ ਬਹਿ ਕੇ ਜੇ ਕੋਈ ਨਿਆਂ ਕਰੇ, ਹੱਕ ਦੀ ਗੱਲ ਕਰੇ, ਤੇ ਮਹਾਰਾਜੇ ਰਣਜੀਤ ਸਿੰਘ ਵਾਂਗ ਉਹਦੀਆਂ ਵਾਰਾਂ ਗਾਈਆਂ ਜਾਂਦੀਆਂ ਏ। ਤੇ ਜੇ ਕੋਈ ਜ਼ਾਲਮ ਹੋਵੇ, ਹਿਟਲਰ ਵਰਗਾ, ਸਿਕੰਦਰ ਵਰਗਾ, ਔਰੰਗਜ਼ੇਬ ਵਰਗਾ, ਤੇ ਇਤਿਹਾਸ ਉਹਨੂੰ ਸਦੀਆਂ ਤੱਕ ਲਾਹਨਤਾਂ ਪਾਉਂਦਾ ਰਹਿੰਦਾ ਏ। ਇਹ ਗੱਲ ਸਮੇਂ ਦੇ ਹਾਕਮ ਸਮਝ ਲੈਣ। ਸਾਹਿਬ ਰਾਏ ਚੌਧਰੀ ਰਾਜ ਦੇ ਨਸ਼ੇ ਵਿੱਚ ਨਸ਼ਿਆਇਆ ਹੋਇਆ ਸੀ। ਸਨਮਾਨਯੋਗ ਸੰਗਤ ਜੀ, ਜਦੋਂ ਨਾਲੀ ਚੜ੍ਹੀਆਂ ਕਣਕਾਂ ਹੋਣ, ਪੱਕਣ ਤੇ ਆਈਆਂ ਹੋਣ, ਤੇ ਉਦੋਂ ਕੋਈ ਕੂਕਰ ਵੀ ਕੋਈ ਲੰਘ ਜਾਵੇ ਕਣਕਾਂ ਦੇ ਵਿੱਚ ਦੀ ਤੇ ਨਾਲੀ ਭੱਜ ਜਾਂਦੀ ਹੈ, ਉਹ ਪ੍ਰੋਪਰ ਝਾੜ ਨਹੀਂ ਦਿੰਦੀ ਕਣਕ। ਤੇ ਜੇ ਘੋੜੀਆਂ ਗਾਹ ਪਾਈ ਜਾਂਦੀਆਂ ਸੀ ਜਿਹੜੇ ਪਾਸੇ ਜਾਂਦੀਆਂ ਸੀ, ਗੁਰੂ ਕੇ ਸਿੱਖ ਬੜੇ ਤੰਗ ਆਏ। ਉਹਨਾਂ ਨੇ ਆਖਿਆ ਵੀ ਪਹਿਲਾ ਪੱਖ ਤਾਂ ਨਿਮਰਤਾ ਦਾ ਹੀ ਹੈ, ਆਪਾਂ ਜਾ ਕੇ ਬੇਨਤੀ ਕਰੀਏ ਚੌਧਰੀ ਸਾਹਿਬ ਨੂੰ। ਸਾਰੇ ਇਲਾਕੇ ਦੇ, ਨੌਸ਼ਹਿਰੇ ਢਾਲੇ ਦੇ ਨੇੜੇ ਨੇੜੇ ਦੇ ਸਿੱਖ ਇਕੱਠੇ ਹੋ ਕੇ ਗਏ। ਆਖਿਆ, ਚੌਧਰੀ ਸਾਹਿਬ ਵੇਖੋ, ਤੁਹਾਡੀਆਂ ਘੋੜੀਆਂ ਸਾਡਾ ਬਹੁਤ ਨੁਕਸਾਨ ਕਰਦੀਆਂ, ਨਾਲੀ ਤੇ ਆਈਆਂ ਕਣਕਾਂ ਬਰਬਾਦ ਕਰੀ ਜਾ ਰਹੀਆਂ ਨੇ, ਇਹਨਾਂ ਘੋੜੀਆਂ ਨੂੰ ਬੰਨ੍ਹ ਲਓ ਰੱਸੇ ਪਾ ਕੇ, ਰੱਸੇ ਵੀ ਤੁਹਾਨੂੰ ਅਸੀਂ ਲਿਆ ਦਿੰਦੇ ਹਾਂ, ਕੋਈ ਚਰਾਂਦ ਵਾਲੇ ਥਾਂ ਤੇ ਇਹਨਾਂ ਨੂੰ ਚਾਰਿਆ ਕਰੋ, ਕਣਕਾਂ ਦੇ ਵਿੱਚ ਨਾ ਇਹਨਾਂ ਤੋਂ ਬਰਬਾਦੀ ਕਰਵਾਓ। ਉਹ ਹੰਕਾਰਿਆ ਹੋਇਆ ਚੌਧਰੀ ਕਹਿਣ ਲੱਗਾ, ਸਿੱਖੋ, ਇਹ ਸਾਣੇ ਰੱਸਿਆਂ ਦੇ ਨਾਲ ਨਹੀਂ ਬੱਝਣੀਆਂ, ਇਹਨਾਂ ਦੇ ਅੰਗ ਬੜੇ ਮੁਲਾਇਮ ਨੇ। ਜੇ ਸਿੱਖ ਆਪਣੇ ਕੇਸ ਕੱਟ ਕੇ ਤੇ ਕੇਸਾਂ ਦੇ ਰੱਸੇ ਵੱਟ ਕੇ ਲਿਆਉਣ ਤੇ ਫੇਰ ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਬੱਝ ਸਕਦੀਆਂ, ਉਦਾਂ ਨਹੀਂ ਬੱਝ ਸਕਦੀਆਂ। ਨਿਰਾਸ਼ੇ ਹੋਏ ਗੁਰੂ ਕੇ ਸਿੱਖ ਸਾਹਿਬ ਰਾਏ ਚੌਧਰੀ ਦੇ ਇਹ ਕਠੋਰ ਬੋਲ ਸੁਣ ਕੇ ਪਰਤੇ ਤੇ ਇਹ ਗੱਲ ਇਲਾਕੇ ਦੇ ਜ਼ਿੰਮੇਵਾਰ ਗੁਰਸਿੱਖ ਬਾਬਾ ਬਘੇਲ ਸਿੰਘ ਜੀ, ਬਾਬਾ ਅਮਰ ਸਿੰਘ ਜੀ ਭੁੱਸਿਆਂ ਵਾਲਿਆਂ ਨੂੰ ਆ ਕੇ ਦੱਸੀ। ਜਥੇਦਾਰ ਅਮਰਜੀਤ ਸਿੰਘ ਜੀ ਸ਼ਹੀਦ ਬਾਬਾ ਬਘੇਲ ਸਿੰਘ ਜੀ ਦੇ ਪਵਿੱਤਰ ਨਾਮ ਤੋਂ ਪਿਆਰ ਭੇਜਦੇ ਹਨ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਸਨਮਾਨਯੋਗ ਸੰਗਤ ਜੀ, ਉਹ ਇਲਾਕੇ ਦੇ ਜ਼ਿੰਮੇਵਾਰ ਸਿੱਖ ਸਨ ਤੇ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹਨ ਵਾਲੇ ਸੂਰਬੀਰ ਯੋਧੇ ਸਨ। ਬਾਬਾ ਤਾਰਾ ਸਿੰਘ ਸਾਹਿਬ ਜੀ ਹੋਰਾਂ ਵਰਗੇ ਮਹਾਨ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੇ ਸੀ। ਗੁਰੂ ਕੇ ਸਿੱਖਾਂ ਦਾ ਸੀਨਾ ਪਾਟਿਆ ਇਹ ਗੱਲ ਸੁਣ ਕੇ ਵੀ ਸਾਹਿਬ ਰਾਏ ਚੌਧਰੀ ਕਹਿੰਦਾ ਏ ਸਿੱਖਾਂ ਦੇ ਕੇਸ ਕੱਟ ਕੇ ਤੇ ਰੱਸੇ ਵੱਟਾਂਗਾ, ਫੇਰ ਘੋੜੀਆਂ ਬੰਨ੍ਹਾਂਗਾ। ਗੁਰੂ ਕੇ ਸਿੱਖਾਂ ਨੇ ਆਖਿਆ, ਹੁਣ ਦੇਰੀ ਨਾ ਕੀਤੀ ਜਾਵੇ।
ਪਤਾ ਕੀਤਾ ਜਾਵੇ ਵੀ ਕਿਹੜੇ ਪਾਸੇ ਚਰਦੀਆਂ ਸਾਹਿਬ ਰਾਏ ਦੀਆਂ ਘੋੜੀਆਂ। ਅਗਲੇ ਦਿਨ ਹੀ ਬਾਬਾ ਬਘੇਲ ਸਿੰਘ ਜੀ ਤੇ ਬਾਬਾ ਅਮਰ ਸਿੰਘ ਜੀ ਭੁੱਸਿਆਂ ਵਾਲੇ ਗਏ। ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਬੰਨ੍ਹ ਕੇ ਸਰਦਾਰ ਲਖਮੀਰ ਸਿੰਘ ਜੀ ਘਰਿਆਲੇ ਵਾਲਿਆਂ ਨੂੰ ਨਾਲ ਲੈ ਕੇ, ਸਨਮਾਨਯੋਗ ਸੰਗਤ ਜੀ, ਇਹ ਘੋੜੀਆਂ ਸਰਦਾਰ ਆਲਾ ਸਿੰਘ ਪਟਿਆਲੇ ਵਾਲਿਆਂ ਦੀ ਮੰਡੀ ਦੇ ਵਿੱਚ ਜਾ ਵੇਚੀਆਂ। ਜਿਹੜੀ ਮਾਇਆ ਵੱਟੀ ਉਹ ਲਿਆ ਕੇ ਬਾਬਾ ਤਾਰਾ ਸਿੰਘ ਵਾਂ ਵਾਲਿਆਂ ਦੇ ਚੱਲਦੇ ਲੰਗਰਾਂ ਦੇ ਵਿੱਚ ਪਾ ਦਿੱਤੀ। ਇਹ ਖਬਰ ਪਹੁੰਚੀ ਸਾਹਿਬ ਰਾਏ ਚੌਧਰੀ ਨੂੰ, ਅੱਗ ਬਬੂਲਾ ਹੋਇਆ। ਪਹਿਲਾਂ ਤਾਂ ਸਿੱਧਾ ਧਾਵਾ ਕਰਨ ਦੀ ਸੋਚੀ, ਫੇਰ ਆਖਿਆ ਫੌਜਦਾਰ ਕਦੋਂ ਕੰਮ ਆਵੇਗਾ। ਪੱਟੀ ਦਾ ਫੌਜਦਾਰ ਬੜਾ ਜਾਬਰ ਥਾਪਿਆ ਸੀ ਜ਼ਕਰੀਆ ਖਾਨ ਨੇ, ਉਹਦਾ ਨਾਮ ਸੀ ਜਾਫਰ ਬੇਗ। ਉਹਨੂੰ ਇਹਨੇ ਵੰਗਾਰਿਆ, ਆਖਿਆ ਜਾਫਰ ਬੇਗ, ਤੇਰੀ ਫੌਜਦਾਰੀ ਦਾ ਕੀ ਲਾਭ ਜੇ ਚੌਧਰੀਆਂ ਦੀਆਂ ਘੋੜੀਆਂ ਹੀ ਚੋਰੀ ਹੋਣ ਲੱਗ ਪਈਆਂ ਤਾਂ ਫੇਰ ਤਾਂ ਇੱਕ ਦਿਨ ਇਹ ਰਾਜ ਸਾਡੇ ਤੋਂ ਜਾਂਦੇ ਰਹਿਣਗੇ। ਜਾਫਰ ਬੇਗ ਅੱਗ ਬਬੂਲਾ ਹੋਇਆ। ਉਹਨੇ ਜਾਣਿਆ ਵੀ ਇਹ ਮੁੱਠੀ ਭਰ ਸਿੱਖੜੇ ਇੱਕ ਡੇਰੇ ਦੇ ਵਿੱਚ ਰਹਿਣ ਵਾਲੇ ਤੇ ਫੌਜਦਾਰ ਦੇ ਨਾਲ ਕੀ ਮੁਕਾਬਲਾ ਇਹਨਾਂ ਦਾ, ਇਹ ਤਾਂ ਐਵੇਂ ਮੁਫਤ ਦੀਆਂ ਚੌਧਰਾਂ ਤੇ ਅਹੁਦੇਦਾਰੀਆਂ ਲੈਣ ਦਾ ਸੁਨਹਿਰੀ ਮੌਕਾ ਮਿਲਿਆ ਹੈ, ਇਸ ਕਰਕੇ ਗਵਾਇਆ ਨਾ ਜਾਵੇ। ਆਪਣੇ ਦੋ ਭਤੀਜੇ ਨਾਲ ਲੈ ਲਏ, 200 ਸੈਨਿਕ ਲੈ ਲਿਆ ਤੇ ਨਾਲ ਸਾਹਿਬ ਰਾਏ ਚੌਧਰੀ ਨੂੰ ਲੈ ਲਿਆ। 200 ਸੈਨਿਕ ਦੀ ਕਮਾਂਡ ਕਰਦਾ ਹੋਇਆ ਆਪਣੇ ਦੋ ਭਤੀਜਿਆਂ ਦੇ ਨਾਲ ਜਾਫਰ ਬੇਗ ਪੱਟੀ ਤੋਂ ਤੁਰਿਆ। ਪਤਾ ਲੱਗਾ ਕਿ ਬਘੇਲ ਸਿੰਘ ਤੇ ਅਮਰ ਸਿੰਘ ਬਾਬਾ ਤਾਰਾ ਸਿੰਘ ਵਾਂ ਵਾਲਿਆਂ ਦੇ ਡੇਰੇ ਹੈ ਤੇ ਉੱਥੇ ਹੀ ਘੋੜੀਆਂ ਦੀ ਜਿਹੜੀ ਵੱਟੀ ਮਾਇਆ ਇਹਨਾਂ ਲੰਗਰਾਂ ਦੇ ਵਿੱਚ ਪਾਈ ਹੈ। ਤੇ ਇਹ ਜਾਣਿਆ ਕਿ ਉਦੋਂ ਅਜੇ 10 ਕੁ ਵਜੇ ਸੀ ਰਾਤ ਦੇ, ਆਖਿਆ ਹੁਣੇ ਹੀ ਚੱਲ ਪਈਏ ਤੇ ਮੂੰਹ ਮਨੇਰੇ ਹੀ ਦਿਨ ਚੜ੍ਹਨ ਤੋਂ ਪਹਿਲਾਂ ਹੀ ਘੇਰੇ ਦੇ ਵਿੱਚ ਲੈ ਕੇ ਡੇਰਾ ਤੇ ਹਮਲਾ ਕਰ ਦਈਏ, ਸਾਰਾ ਕੁਝ ਤਹਿਸ ਨਹਿਸ ਕਰ ਦਈਏ ਤੇ ਗ੍ਰਿਫਤਾਰ ਕਰ ਲਈਏ ਅਮਰ ਸਿੰਘ ਬਘੇਲ ਸਿੰਘ ਨੂੰ। ਦਿਨ ਚੜ੍ਹਦਿਆਂ ਨੂੰ ਜ਼ਕਰੀਆ ਖਾਨ ਸੂਬੇਦਾਰ ਦੇ ਕੋਲ ਪਹੁੰਚਾ ਕੇ ਵੱਡਿਆਂ ਇਨਾਮਾਂ ਦੇ ਹੱਕਦਾਰ ਬਣ ਜਾਵਾਂਗੇ। ਐਸੀ ਤਰਤੀਬ ਉਲੀਕ ਕੇ ਤੁਰ ਪਏ ਤੇ ਸਨਮਾਨਯੋਗ ਸੰਗਤ ਜੀ, ਪੱਟੀ ਤੋਂ ਚੱਲੇ ਹੋਏ ਪੰਧ ਮੁਕਾ ਕੇ ਪਹੁੰਚ ਗਏ ਪਿੰਡ ਤਾਰਾ ਸਿੰਘ ਵਾਂ ਦੇ ਨੇੜੇ। ਸਨਮਾਨਯੋਗ ਸੰਗਤ ਜੀ, ਇਹਨਾਂ ਨੂੰ ਭਰਮ ਸੀ ਕਿ ਸਿੱਖ ਸੁੱਤੇ ਹੋਣਗੇ ਰਾਤ ਪਈ, ਪਰ ਗੁਰੂ ਕੇ ਸਿੱਖ ਸਦਾ ਜਾਗਰਤ ਅਵਸਥਾ ਦੇ ਵਿੱਚ ਰਹਿੰਦੇ। ਸਾਨੂੰ ਗੁਰਦੇਵ ਦੀ ਕਿਰਪਾ ਦੇ ਨਾਲ ਦਲ ਪੰਥ ਦੇ ਵਿੱਚ ਸੇਵਾ ਮਿਲੀ ਹੈ। ਅਸੀਂ ਵੇਖਦੇ ਹਾਂ ਸਨਮਾਨਯੋਗ ਸੰਗਤ ਜੀ, 10 ਵਜੇ ਰਾਤਰੀ ਦੀਵਾਨਾਂ ਦੀ ਸਮਾਪਤੀ ਹੁੰਦੀ ਹੈ ਤੇ 12:30 ਵਜੇ ਫੇਰ ਸਿੰਘ ਜੈਕਾਰਾ ਗਜਾ ਦਿੰਦੇ, ਅੰਮ੍ਰਿਤ ਵੇਲੇ ਦੇ ਦੀਵਾਨ ਆਰੰਭ ਹੋ ਜਾਂਦੇ। ਜਿਹੜਾ ਵਿੱਚ 2 ਘੰਟਿਆਂ ਦਾ ਸੰਨ ਹੁੰਦਾ ਹੈ, ਉਦੋਂ ਵੀ ਕਈ ਕਈ ਸਿੰਘ ਘੋੜਿਆਂ ਦੇ ਵਿੱਚ, ਗੁਰੂ ਕੇ ਰਾਕੀਆਂ ਦੇ ਵਿੱਚ, ਰਾਜ ਸਾਜ ਦੇ ਵਿੱਚ ਜਾਗ ਕੇ ਪਹਿਰਾ ਦਿੰਦੇ। ਕਹਿਣ ਤੋਂ ਭਾਵ ਹੈ ਸਦਾ ਤਿਆਰ ਬਰ ਤਿਆਰ ਰਹਿਣ ਵਾਲੀਆਂ ਗੁਰੂ ਕੀਆਂ ਫੌਜਾਂ ਹਨ। ਇਹ ਗੱਲ ਭੁੱਲ ਗਿਆ ਸੀ ਜਾਫਰ ਬੇਗ। ਸਨਮਾਨਯੋਗ ਸੰਗਤ ਜੀ, ਇਧਰੋਂ ਇਹ ਬਾਂ ਪਿੰਡ ਦੇ ਬਿਲਕੁਲ ਬਾਹਰ-ਬਾਹਰ ਪਹੁੰਚ ਗਏ ਫੌਜਾਂ ਦੇ ਨਾਲ ਤੇ ਉਧਰੋਂ ਡੇਰੇ ਦੇ ਵਿੱਚੋਂ ਜਾਣਿਆ ਕਿ ਅੰਮ੍ਰਿਤ ਵੇਲਾ ਹੋਇਆ। ਬਾਬਾ ਬਘੇਲ ਸਿੰਘ ਜੀ ਤਿਆਰ ਬਰ ਤਿਆਰ ਹੋ ਕੇ ਬਾਹਰ ਸ਼ੌਚ ਕਿਰਿਆ ਨੂੰ ਖੇਡੇ ਮੱਲੇ ਆ ਰਹੇ ਸਨ। ਵੇਖਿਆ ਘੋੜਿਆਂ ਦੇ ਸੁੰਬ ਖੜਕਣ ਦੀ ਆਵਾਜ਼ ਆਈ। ਜਾਣਿਆ ਕਿ ਇਉਂ ਲੱਗਦਾ ਹੈ ਪੱਟੀ ਵਾਲੇ ਪਾਸਿਓਂ ਫੌਜਾਂ ਆ ਰਹੀਆਂ। ਸਾਹਿਬ ਰਾਏ ਦੀਆਂ ਘੋੜੀਆਂ ਵੇਚੀਆਂ ਸੀ, ਆਖਰ ਉਹ ਚੌਧਰੀ ਹੈ, ਚੁੱਪ ਤਾਂ ਨਹੀਂ ਬੈਠੇਗਾ, ਕੁਝ ਨਾ ਕੁਝ ਕਰੇਗਾ। ਤੇ ਕਿਤੇ ਉਹ ਨਾ ਹੋਵੇ ਇਹ ਡੇਰੇ ਦੇ ਵਿੱਚ ਪਹੁੰਚ ਕੇ ਉਧਰ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਅਸ਼ਾਂਤੀ ਪਾਉਣ, ਸ਼ਾਂਤੀ ਭੰਗ ਕਰਨ, ਇਸ ਤੋਂ ਪਹਿਲਾਂ ਇਹਨਾਂ ਨੂੰ ਇੱਥੇ ਹੀ ਲਲਕਾਰਿਆ ਜਾਵੇ। ਆਓ ਵੇਖੀਏ ਬਾਬਾ ਬਘੇਲ ਸਿੰਘ ਨੇ ਪਿੰਡੋਂ ਬਾਹਰ ਵਾਰੀ ਜੈਕਾਰਾ ਗਜਾ ਕੇ ਫੌਜਾਂ ਦੇ ਨਾਲ ਟਾਕਰਾ ਕਰਨਾ ਕਿਵੇਂ ਸ਼ੁਰੂ ਕੀਤਾ। ਬਾਬਾ ਬਘੇਲ ਸਿੰਘ ਦਾ 200 ਸੈਨਿਕ ਜਿਹੜਾ ਜਾਫਰ ਬੇਗ ਦੀ ਅਗਵਾਈ ਦੇ ਹੇਠ ਆ ਰਿਹਾ, ਨਾਲ ਸਾਹਿਬ ਰਾਏ ਚੌਧਰੀ ਹੈ। ਬਾਬਾ ਬਘੇਲ ਸਿੰਘ ਜੀ ਉਹਨਾਂ ਦੇ ਨਾਲ ਪਿੰਡ ਤਾਰਾ ਸਿੰਘ ਵਾਂ ਦੇ ਬਾਹਰ-ਬਾਹਰ ਕਿਵੇਂ ਘਮਸਾਨ ਦਾ ਯੁੱਧ ਲੜ ਰਹੇ ਨੇ, ਆਓ ਵੇਖੀਏ।
ਸਾਹਿਬ ਰਾਏ ਹੋਇਆ ਜੰਗ ਲਈ ਤਿਆਰ ਜੀ, ਤੇਜ਼ ਧਾਰ ਵਾਲੇ ਹੱਥੀਂ ਹਥਿਆਰ ਜੀ, ਲੈ ਕੇ ਆਇਆ ਪੱਟੀ ਵਾਲਾ ਫੌਜਦਾਰ ਜੀ, ਦੋ ਭਤੀਜੇ ਨਾਲ 200 ਅਸਵਾਰ ਜਾਣ ਲੋ, ਵਾਂ ਪਿੰਡ ਵੱਲੇ ਜਾਂਦੇ ਹੋ ਕੇ ਤਿਆਰ ਜਾਣ ਲੋ।
ਸੁੰਬ ਘੋੜਿਆਂ ਦੇ ਆਉਂਦੇ ਨੇ ਖੜਕਦੇ, ਵਾਂਗ ਸਾਵਣ ਤੇ ਬੱਦਲਾਂ ਗੜਕਦੇ, ਸਿੰਘ ਮੋਮਨਾਂ ਦੀ ਅੱਖ 'ਚ ਰੜਕਦੇ, ਕਹਿੰਦੇ ਦੇਸ਼ ਵਿੱਚੋਂ ਸਿੱਖਾਂ ਨੂੰ ਮੁਕਾਉਣਾ ਅਸਾਂ ਨੇ, ਜਾ ਕੇ ਬਾਗੀਆਂ ਨੂੰ ਸਬਕ ਸਿਖਾਉਣਾ ਅਸਾਂ ਨੇ।
ਤੱਕੋ ਇੱਧਰ ਬਘੇਲ ਸਿੰਘ ਸ਼ੇਰ ਜੀ, ਜਾਣ ਲਿਆ ਹੋਣ ਵਾਲੀ ਹੈ ਸਵੇਰ ਜੀ, ਤੁਰੇ ਜੰਗਲ ਮੈਦਾਨ ਨੂੰ ਦਲੇਰ ਜੀ, ਤੇਗਾ ਗਾਤਰੇ ਤੇ ਇੱਕ ਹੱਥ ਨੇਜਾ ਫੜਿਆ, ਦੂਜਾ ਹੱਥ ਗੜਵੇ ਦੇ ਖੁੰਡੇ ਉੱਤੇ ਜੜਿਆ।
ਸੁਣੀ ਸੂਰਮੇ ਨੇ ਸੁੰਬਾਂ ਦੀ ਆਵਾਜ਼ ਸੀ, ਸੁਣੀ ਸੂਰਮੇ ਨੇ ਸੁੰਬਾਂ ਦੀ ਆਵਾਜ਼ ਸੀ, ਕਾਹਤੋਂ ਵੈਰੀਆਂ ਦਾ ਕਰਨਾ ਲਿਹਾਜ਼ ਸੀ, ਕੀਤਾ ਖੁਦ ਯੋਧੇ ਯੁੱਧ ਦਾ ਆਗਾਜ਼ ਸੀ। ਪਿੰਡੋਂ ਬਾਹਰ-ਬਾਹਰ ਵੈਰੀ ਘੇਰ ਕੇ ਖਲੋ ਗਿਆ, 1.25 ਲੱਖ ਜਿਹਾ ਸਿੰਘ ਸੀ ਇਕੱਲਾ ਹੋ ਗਿਆ।
ਆਓ ਯੋਧੇ ਛੱਡ ਕੇ ਜੈਕਾਰੇ ਲਲਕਾਰਿਆ, ਮੁਖੋਂ ਸਤਿ ਸ਼੍ਰੀ ਅਕਾਲ ਸੀ ਉਚਾਰਿਆ, ਨੇੜੇ ਆਏ ਵੈਰੀ ਦਲ ਨੂੰ ਵੰਗਾਰਿਆ, ਤੀਰ ਤੇਗਾਂ ਨਾਲ ਤੋਮਰ ਤਫੰਗ ਚੱਲਦੀ, ਯੋਧਾ ਜ਼ੋਰ ਨਾਲ ਲੜੇ ਤੇ ਧਰਤ ਹੱਲਦੀ।
ਸਿੰਘ ਢਾਲੇ ਉੱਤੇ ਰੁਕ ਜਾਵੇ ਵਾਰ ਕਈ, ਵਾਰ ਨੇਜੇ ਨਾਲ ਕੀਤੇ ਆਰ ਪਾਰ ਕਈ, ਇੱਕੋ ਹੱਲੇ ਵਿੱਚ ਦਿੱਤੇ ਵੈਰੀ ਮਾਰ ਕਈ, ਇੱਕੋ ਸੂਰਮਾ ਨਿਹੰਗ ਸਿੰਘ ਲੜੀ ਜਾਂਦਾ ਏ, ਛਾਲਾਂ ਮਾਰ ਮਾਰ ਤੁਰਕਾਂ ਤੇ ਚੜ੍ਹੀ ਜਾਂਦਾ ਏ।
ਆਓ ਯੋਧੇ ਗੋਲੀਆਂ ਬੰਦੂਕ ਵਿੱਚੋਂ ਦਾਗੀਆਂ, ਜਿੰਦਾ ਬਚੇ ਨਾ ਜਿਨ੍ਹਾਂ ਦੇ ਜਾ ਕੇ ਲਾਗੀਆਂ, ਕਹਿੰਦਾ ਯੋਧਾ ਹੈ ਮਚਾਇਆ ਕਈਆਂ ਬਾਗੀਆਂ, ਸਿੰਘ ਸੁਣ ਕੇ ਖੜਾਕ ਡੇਰੇ ਵਿੱਚੋਂ ਆ ਗਏ, ਵੈਰੀ ਦੌੜੇ ਜਿਹੜੇ ਲੜੇ ਜਾਨਾਂ ਨੂੰ ਗਵਾ ਗਏ।
ਯੋਧੇ ਰੱਖਦੇ ਨਾ ਜਿਊਣ ਦੀ ਉਮੀਦ ਸੀ, ਯੋਧੇ ਰੱਖਦੇ ਨਾ ਜਿਊਣ ਦੀ ਉਮੀਦ ਸੀ, ਲੜੇ ਧਰਮ ਯੁੱਧ ਗੁਰਾਂ ਦੇ ਮੁਰੀਦ ਜੀ, ਮੁੱਠ ਭੇੜ ਵਿੱਚ ਹੋ ਗਏ ਸ਼ਹੀਦ।
ਜੀ। ਹੋਇਆ ਅਮਰ ਬਘੇਲ ਸਿੰਘ ਭਾਜੀ ਮੋੜ ਕੇ,
ਲਿਖੇ ਬੈਂਕਾ ਗੁਰਜੰਟ ਸਿੰਘ ਛੰਦ ਜੋੜ ਕੇ।
ਗੁਰੂ ਕੇ ਸੂਰਬੀਰ ਯੋਧਿਆਂ ਦੇ ਇਤਿਹਾਸ ਦਾ ਸਤਿਕਾਰ ਕਰਦਿਆਂ ਹੋਇਆਂ ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਪਿਆਰ। ਜਥੇਦਾਰ ਸ਼ੇਰ ਸਿੰਘ ਜੀ, ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੇ ਪਵਿੱਤਰ ਨਾਮ ਤੋਂ ਚੜ੍ਹਦੀ ਕਲਾ ਦੀ ਅਰਦਾਸ ਕਰਵਾਉਂਦਿਆਂ ਪਿਆਰ ਭੇਜਦੇ ਹਨ। ਸਰਦਾਰ ਕਾਰਜ ਸਿੰਘ ਜੀ ਜਰਮਨ ਵਾਲੇ, ਤਲਵਿੰਦਰ ਸਿੰਘ ਜੀ ਜਰਮਨ ਵਾਲੇ, ਉਹਨਾਂ ਵੱਲੋਂ ਇਤਿਹਾਸ ਭੇਟ ਬੇਅੰਤ ਮਾਇਆ ਪਹੁੰਚੀ ਹੈ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ, ਇੰਦਰਜੀਤ ਸਿੰਘ ਸੂਬਾ ਪ੍ਰਧਾਨ ਸੰਯੁਕਤ ਕਿਸਾਨ ਮੋਰਚੇ ਦੇ ਦਿੱਲੀ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ। ਸਰਦਾਰ ਮੰਗਲ ਸਿੰਘ ਜੀ ਯੂਪੀ ਵਾਲੇ, ਉਹਨਾਂ ਵੱਲੋਂ ਬੇਅੰਤ ਪਿਆਰ ਅਸੀਸਾਂ। ਸਨਮਾਨਯੋਗ ਸੰਗਤ ਜੀ, ਇਹ ਮੋਰਚਾ ਸਾਡਾ ਸਾਰਿਆਂ ਦਾ ਮੋਰਚਾ ਹੈ। ਇਹ ਮੋਰਚਾ ਹਰੇਕ ਉਸ ਸ਼ਖਸ ਦਾ ਹੈ ਜਿਹਦੀ ਥਾਲੀ ਦੇ ਵਿੱਚ ਅੰਮ੍ਰਿਤ ਵੇਲੇ ਤੇ ਸ਼ਾਮ ਦੇ ਵੇਲੇ ਰੋਟੀ ਪੈਂਦੀ ਹੈ। ਇਹ ਮੋਰਚਾ ਸਾਡੀ ਹੋਂਦ ਦਾ ਮੋਰਚਾ ਹੈ। ਜੇ ਨਾ ਜਿੱਤ ਸਕੇ ਤੇ ਪੰਜਾਬ ਦੇ ਵਿੱਚੋਂ ਸਾਡੀ ਹੋਂਦ ਖਤਮ ਹੋ ਜਾਵੇ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਇਹਨਾਂ ਜ਼ਮੀਨਾਂ ਦੇ ਮਾਲਕ ਕੇਸਰੀ ਨਿਸ਼ਾਨ ਦੀ ਅਗਵਾਈ ਲੈ ਕੇ ਬਣਾਇਆ। ਅਸੀਂ ਮਾਲਕ ਨਹੀਂ ਸੀ ਇਹਨਾਂ ਜ਼ਮੀਨਾਂ ਦੇ, ਅਸੀਂ ਮੁਜ਼ਾਰੇ ਸੀ, ਹਾਲਾ ਭਰਿਆ ਕਰਦੇ ਸੀ ਚੌਧਰੀਆਂ ਨੂੰ, ਜਗੀਰਦਾਰਾਂ ਨੂੰ। ਸਾਡੇ ਪੁਰਖਿਆਂ ਨੇ ਵੱਡੀਆਂ ਘਾਲਣਾਂ ਘਾਲੀਆਂ ਸਾਨੂੰ ਇਹਨਾਂ ਜ਼ਮੀਨਾਂ ਦੇ ਮਾਲਕ ਬਣਾਉਣ ਵਾਸਤੇ, ਤੇ ਅੱਜ ਸਮੇਂ ਦੇ ਹਾਕਮ ਸਾਡੀਆਂ ਇਹ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਦੇ ਕੇ ਸਾਨੂੰ ਗੁਲਾਮ ਕਰਨਾ ਚਾਹੁੰਦੇ ਨੇ। ਚੜ੍ਹਦੀ ਕਲਾ ਦੇ ਨਾਲ ਉਹ ਮੋਰਚਾ ਚੱਲ ਰਿਹਾ ਹੈ ਤੇ ਆਪਾਂ ਉਹ ਲੜਨਾ ਵੀ ਹੈ ਤੇ ਜਿੱਤਣਾ ਵੀ ਹੈ। ਗੁਰਦੇਵ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਡੇ ਹੱਕ ਤੇ ਹਕੂਕ ਦੀ ਜੰਗ ਦੇ ਵਿੱਚ ਸਾਨੂੰ ਫਤਿਹ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮੂਹ ਗੁਰੂ ਕੀਆਂ ਸੰਗਤਾਂ ਵੱਲੋਂ ਬੇਅੰਤ ਪਿਆਰ ਪਹੁੰਚ ਰਿਹਾ ਹੈ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਅਮਰਜੀਤ ਸਿੰਘ ਜੀ ਪਿਆਰ ਭੇਜਦੇ ਹਨ। ਹੋਰ ਵੀ ਸਮੂਹ ਗੁਰੂ ਕੀਆਂ ਸੰਗਤਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ ਹੈ। ਵੀਰ ਮਨਜੀਤ ਸਿੰਘ ਜੀ ਗੁਰੂ ਕੇ ਵਜ਼ੀਰ ਦਲ ਪੰਥ ਵਿੱਚ ਰਹਿਣ ਵਾਲੇ ਨਿੱਕੀ ਮੱਖੀ ਤੋਂ, ਉਹਨਾਂ ਵੱਲੋਂ ਪਿਆਰ। ਸਨਮਾਨਯੋਗ ਸੰਗਤ ਜੀ, ਬਾਬਾ ਬਘੇਲ ਸਿੰਘ ਨੇ ਬਾਰ-ਬਾਰ ਹੀ ਮੋਰਚਾ ਲਾ ਲਿਆ, ਜੈਕਾਰਾ ਗਜਾਇਆ। ਜਦੋਂ ਫਾਇਰ ਦੀ ਆਵਾਜ਼ ਸੁਣੀ ਤੇ ਉਧਰੋਂ ਡੇਰੇ ਦੇ ਵਿੱਚੋਂ ਵੀ ਗੁਰੂ ਕੇ ਸਿੱਖ ਚੜ੍ਹਾਈ ਕਰਕੇ ਪਹੁੰਚ ਗਏ। ਇੱਧਰ ਬਾਬਾ ਬਘੇਲ ਸਿੰਘ ਨੇ ਸਨਮਾਨਯੋਗ ਸੰਗਤ ਜੀ ਡਟ ਕੇ ਮੁਕਾਬਲਾ ਕੀਤਾ, ਜਿਹੜੇ ਮੁਕਾਬਲੇ ਦੇ ਵਿੱਚ ਪੱਟੀ ਦੇ ਫੌਜਦਾਰ ਜਾਫਰ ਬੇਗ ਦੇ ਦੋ ਭਤੀਜੇ ਮਾਰੇ ਗਏ ਬਾਬਾ ਬਘੇਲ ਸਿੰਘ ਦੇ ਹੱਥੋਂ। ਹੋਰ ਵੀ ਕਈ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰਦਾ ਹੋਇਆ, ਜੂਝਦਾ ਹੋਇਆ ਬਾਬਾ ਬਘੇਲ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਤੇ ਜਦੋਂ ਭਾਰੀ ਫੌਜਾਂ ਦੀ ਚੜ੍ਹਾਈ ਹੁੰਦੀ ਵੇਖੀ, ਜਾਫਰ ਬੇਗ ਦੇ ਨਾਲ ਆਏ ਸਾਰੇ ਸੈਨਿਕ ਨੱਠ ਗਏ। ਸਾਹਿਬ ਰਾਏ ਚੌਧਰੀ ਨੇ ਵੀ, ਜਾਫਰ ਬੇਗ ਨੇ ਵੀ ਨੱਠ ਕੇ ਜਾਨ ਬਚਾਈ।
ਦੋ ਭਤੀਜੇ ਮਾਰੇ ਜਾਣ ਦੀ ਖਬਰ ਜਾਫਰ ਬੇਗ ਨੂੰ ਮਿਲੀ। ਸਨਮਾਨਯੋਗ ਸੰਗਤ ਜੀ, ਇਹਨੇ ਕੰਬੋਕੇ ਮਾੜੀ ਵਾਲਿਆਂ ਦੇ ਨੰਬਰਦਾਰਾਂ ਦੀ ਇਮਦਾਦ ਦੇ ਨਾਲ ਆਪਣੇ ਭਤੀਜਿਆਂ ਦੀਆਂ ਲਾਸ਼ਾਂ ਉੱਥੋਂ ਚੁੱਕੀਆਂ ਤੇ ਰੋਂਦਾ ਪਿੱਟਦਾ ਹੋਇਆ ਜ਼ਕਰੀਆ ਖਾਨ ਦੇ ਲੱਗੇ ਦਰਬਾਰ ਦੇ ਅੰਦਰ ਲਾਹੌਰ ਪਹੁੰਚਿਆ। ਸੂਬੇਦਾਰ ਖਾਨ ਬਹਾਦਰ ਜ਼ਕਰੀਆ ਖਾਨ ਦੇ ਕੋਲ ਜਾ ਕੇ ਜਾਫਰ ਬੇਗ ਆਪਣੇ ਭਤੀਜਿਆਂ ਦਾ ਬਦਲਾ ਲੈਣ ਵਾਸਤੇ ਤੇ ਸਾਹਿਬ ਰਾਏ ਚੌਧਰੀ ਦੀ ਹੋਈ ਬੇਇੱਜ਼ਤੀ ਦਾ ਬਦਲਾ ਲੈਣ ਦੇ ਵਾਸਤੇ ਕਿਵੇਂ ਅਰਜ਼ਾਂ ਗੁਜ਼ਾਰ ਰਿਹਾ ਹੈ। ਸੂਬੇਦਾਰ ਜੀ, ਮੈਨੂੰ ਅਮਦਾਦ ਦਿਓ, ਨਹੀਂ ਤੇ ਇਹ ਸਿੱਖ ਇਸ ਰਾਜ ਦੀਆਂ ਕੰਧਾਂ ਹਿਲਾ ਦੇਣਗੇ। ਆਓ ਵੇਖੋ।
ਸਾਹਿਬ ਰਾਏ ਨਾਲ ਪੱਟੀ ਵਾਲਾ ਸੂਬੇਦਾਰ ਹੈ, ਪਹੁੰਚ ਕੇ ਲਾਹੌਰ ਰਿਆ ਅਰਜ਼ਾਂ ਗੁਜ਼ਾਰ ਹੈ।
ਵਾਹ ਪਿੰਡ ਕਰਾਂ ਬਰਬਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਤਾਰਾ ਸਿੰਘ ਉਥੇ ਇੱਕ ਵਸਦਾ ਨਿਹੰਗ ਜੋ, ਜ਼ੁਲਮ ਹਕੂਮਤਾਂ ਨੂੰ ਕਰਦਾ ਹੈ ਤੰਗ ਜੋ।
ਸਿੰਘਾਂ ਦਾ ਉਹ ਬਣੇ ਉਸਤਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਅਮਰ ਸਿੰਘ ਦੂਜਾ ਲਓ ਬਘੇਲ ਸਿੰਘ ਜਾਨ ਜੀ, ਸਾਡਾ ਹੈ ਬਘੇਲ ਸਿੰਘ ਕੀਤਾ ਨੁਕਸਾਨ ਜੀ।
ਮਾਰੀ ਮੇਰੇ ਭਾਈ ਦੀ ਔਲਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਆਓ ਵੇਚ ਦਿੱਤੀਆਂ ਸੀ ਸਾਹਿਬ ਰਾਏ ਦੀਆਂ ਘੋੜੀਆਂ, ਡੱਲਵਾਂ ਦੇ ਨੇੜੇ ਫੌਜਾਂ ਇਹਨਾਂ ਨੇ ਜੋੜੀਆਂ।
ਬਾਗੀਆਂ ਦਾ ਰੋਕੋ ਉਤਪਾਤ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਇੱਕ ਨੂੰ ਮੈਦਾਨ ਵਿੱਚ ਮਾਰਿਆ ਹੈ ਘੇਰ ਕੇ, ਇੱਕ ਨੂੰ ਮੈਦਾਨ ਵਿੱਚ ਮਾਰਿਆ ਹੈ ਘੇਰ ਕੇ, ਪਰ ਅਜੇ ਖੜੇ ਨੇ ਬਥੇਰੇ ਉੱਥੇ ਵੇਰ ਕੇ।
ਵੱਜਦੇ ਬਗਾਵਤਾਂ ਦੇ ਨਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਰੱਖਦੇ ਟਿਕਾਣਾ ਉੱਥੇ ਉਹ ਤਾਂ ਦਿਨੇ ਰਾਤ ਜੀ, ਖਾਲਸੇ ਦਾ ਰਾਜ ਨਿੱਤ ਪਾਉਂਦੇ ਰਹਿੰਦੇ ਬਾਤ ਜੀ।
ਸ਼ਰੇਆਮ ਘੁੰਮਦੇ ਆਜ਼ਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਆਓ ਡੇਰਾ ਤਾਰਾ ਸਿੰਘ ਦਾ ਹੈ ਅਸਾਂ ਨੇ ਉਜਾੜਨਾ, ਸਿੱਖੀ ਦਾ ਹੈ ਦੇਸ਼ ਵਿੱਚੋਂ ਮੂਲ ਹੀ ਉਖਾੜਨਾ।
ਆਜੂ ਫੇਰ ਰਾਜ ਦਾ ਸਵਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਆਓ ਖਾਨ ਜੀ ਤੁਸਾਂ ਨੇ ਅੱਜ ਮੰਨੀਆਂ ਜੇ ਕਹਿਣੀਆਂ, ਖਾਨ ਜੀ ਤੁਸਾਂ ਨੇ ਅੱਜ ਮੰਨੀਆਂ ਜੇ ਕਹਿਣੀਆਂ, ਨਿੱਤ ਦੀਆਂ ਮਾਰਾਂ ਸਾਨੂੰ ਪੈਣੀਆਂ ਨਾ ਸਹਿਣੀਆਂ।
ਬੈਂਕਾ ਇਤਿਹਾਸ ਰੱਖੇ ਯਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ, ਭੇਜੋ ਸਾਡੇ ਨਾਲ ਇਮਦਾਦ ਸੂਬੇਦਾਰ ਜੀ।
ਸਨਮਾਨਯੋਗ ਸੰਗਤ ਜੀ, ਇਧਰ ਜ਼ਕਰੀਆ ਖਾਨ ਦੇ ਕੋਲ ਪਿੱਟਦਾ ਹੋਇਆ, ਰੋਂਦਾ ਹੋਇਆ, ਕੁਰਲਾਉਂਦਾ ਹੋਇਆ, ਅਰਜ਼ਾਂ ਬੇਨਤੀਆਂ ਕਰਦਾ ਹੈ ਜਾਫਰ ਬੇਗ, ਸੂਬੇਦਾਰ ਸਾਹਿਬ, ਲੋਹੜਾ ਵੱਜਿਆ, ਮੇਰੇ ਨੌਜਵਾਨ ਭਤੀਜੇ ਮੌਤ ਦੇ ਘਾਟ ਉਤਾਰ ਦਿੱਤੇ ਤਾਰਾ ਸਿੰਘ ਵਾਂ ਵਾਲਿਆਂ ਦੇ ਭੂਤਰੇ ਹੋਏ ਸੇਵਾਦਾਰਾਂ ਨੇ। ਭਾਰੀ ਜੰਗ ਕੀਤਾ ਤੇ ਫਤੂਰ ਪਾਇਆ ਹੈ ਇਲਾਕੇ ਦੇ ਵਿੱਚ। ਪਹਿਲਾਂ ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਚੋਰੀ ਪਕੜ ਕੇ ਵੇਚ ਕੇ ਤੇ ਮਾਇਆ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਲੰਗਰ ਦੇ ਵਿੱਚ ਪਾਈ। ਉਹ ਤਾਰਾ ਸਿੰਘ ਵਾਂ ਜਿਹੜਾ ਨਿਤ ਹੀ ਬਾਗੀਆਂ ਦੀ ਪ੍ਰਤਪਾਲਣਾ ਕਰਦਾ ਹੈ ਤੇ ਪਨਾਹ ਦਿੰਦਾ ਹੈ ਰਾਜ ਦੇ ਬਾਗੀਆਂ ਨੂੰ, ਹੁਣ ਇੱਕ ਨਵੀਂ ਭਾਜੀ ਚਾੜ੍ਹ ਦਿੱਤੀ ਹੈ। ਸੂਬੇਦਾਰ ਸਾਹਿਬ, ਫੌਜਦਾਰਾਂ ਦੇ ਨਾਲ ਇੰਨਾ ਵੱਡਾ ਧੱਕਾ ਹੋਣ ਲੱਗ ਪਿਆ ਤੇ ਇਹ ਤੁਹਾਡਾ ਮਿਸ਼ਨ ਕਾਮਯਾਬ ਨਹੀਂ ਹੋਵੇਗਾ ਸਿੱਖਾਂ ਨੂੰ ਖਤਮ ਕਰਨ ਦਾ। ਜ਼ਕਰੀਆ ਖਾਨ ਪਹਿਲਾਂ ਹੀ ਐਸੇ ਮੌਕੇ ਦੀ ਤਲਾਸ਼ ਦੇ ਵਿੱਚ ਸੀ, ਕਿਉਂਕਿ ਬਹੁਤ ਸਾਰੀਆਂ ਹੋਰ ਵੀ ਦਰਖਾਸਤਾਂ ਬਾਬਾ ਤਾਰਾ ਸਿੰਘ ਜੀ ਦੇ ਖਿਲਾਫ ਚੁਗਲਖੋਰ ਲੋਕ ਹਰ ਭਗਤ ਨਿਰੰਜਨੀਏ ਵਰਗੇ, ਕਰਮੇ ਵਰਗੇ ਪਹੁੰਚਾ ਚੁੱਕੇ ਸਨ। ਜ਼ਕਰੀਆ ਖਾਨ ਨੇ ਆਪਣੀ ਸਭਾ ਦੇ ਵਿੱਚੋਂ ਚੋਣਵੇਂ ਜਰਨੈਲ ਚੁਣੇ ਹਨ। ਸਨਮਾਨਯੋਗ ਸੰਗਤ ਜੀ, ਉਹ ਮਹਾਨ ਗੁਰਸਿੱਖ ਸੂਰਬੀਰ ਯੋਧੇ, ਕਲਗੀਧਰ ਪਿਤਾ ਜੀ ਨੇ ਜਿਹੜਾ ਬਚਨ ਕੀਤਾ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਅੰਮ੍ਰਿਤ ਦੀ ਸ਼ਕਤੀ ਉਹਨਾਂ ਦੇ ਵਿੱਚ ਅੱਜ ਵੀ ਵਰਤਦੀ ਹੈ। ਸੂਰਬੀਰ ਯੋਧੇ ਮਹਾਨ ਸ਼ਹੀਦਾਂ ਦੇ ਨਾਮ ਤੋਂ ਸਰਦਾਰ ਸੁਖਦੇਵ ਸਿੰਘ ਜੀ ਕੋਟ ਬੁੱਢੇ ਵਾਲੇ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਦੇ ਸੇਵਾਦਾਰ ਸਿੰਘ ਪਿਆਰ ਭੇਜਦੇ ਹਨ, ਧੰਨਵਾਦ ਕਰਦੇ ਹਾਂ। ਨਿਰਭੈ ਸਿੰਘ ਜੀ ਸੀਤੋ ਨਗਰ ਤੋਂ ਪਹੁੰਚੇ, ਉਹਨਾਂ ਵੱਲੋਂ ਪਿਆਰ ਪਹੁੰਚਿਆ ਹੈ। ਆਓ ਆਪਾਂ ਤੱਕੀਏ, ਇਧਰ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਾਹਿਬ ਰਾਏ ਚੌਧਰੀ ਤੇ ਜਾਫਰ ਬੇਗ ਫੌਜਦਾਰ ਦੀ ਇਮਦਾਦ ਦੇ ਵਾਸਤੇ ਆਪਣੀਆਂ ਫੌਜਾਂ ਦੇ ਵਿੱਚੋਂ ਆਪਣਾ ਚੋਣਵਾਂ ਜਰਨੈਲ ਮੋਮਨ ਖਾਨ ਚੁਣਿਆ ਹੈ। ਇਹਦੇ ਨਾਲ ਤਕੀ ਬੇਗ ਤੋਂ ਇਲਾਵਾ ਹੋਰ ਚੋਣਵੇਂ ਜਰਨੈਲ ਤੇ ਨਾਲ 2000 ਦੀ ਗਿਣਤੀ ਦੇ ਵਿੱਚ ਸੈਨਾ ਦੇ ਕੇ ਭੇਜੀ ਹੈ। 2000 ਗਿਣਤੀ ਦੀ ਕਮਾਂਡ ਕਰਦਾ ਹੋਇਆ ਮੋਮਨ ਖਾਨ ਤੇ ਤਕੀ ਬੇਗ ਵਧੇ ਨੇ ਬਾਬਾ ਤਾਰਾ ਸਿੰਘ ਦੇ ਡੇਰੇ ਵੱਲੇ। ਇਧਰ ਆਪਣੀ ਹਾਜ਼ਰੀ ਦੇ ਵਿੱਚ ਕੋਈ 25-26 ਜਿਹੜੇ ਸਿੱਖ ਸਨ, ਉਹ ਤਿਆਰ ਬਰ ਤਿਆਰ ਨੇ ਬਾਬਾ ਜੀ ਦੇ ਨਾਲ। ਸਾਰੇ ਹੀ ਮਾਝੇ ਦੇ ਨਗਰਾਂ ਦੇ ਵਿੱਚੋਂ ਨੇ ਸੂਰਬੀਰ ਯੋਧੇ, ਬਾਬਾ ਹਾਤਾ ਸਿੰਘ ਵਰਗੇ, ਬਾਬਾ ਬਲਾਕਾ ਸਿੰਘ ਵਰਗੇ, ਬਾਬਾ ਅਮਰ ਸਿੰਘ ਵਰਗੇ ਸੂਰਬੀਰ ਯੋਧੇ, ਜਿਹੜੇ ਇਹਨਾਂ ਤੁਰਕਾਂ ਦੀ 2000 ਗਿਣਤੀ ਨੂੰ ਜੀਓ ਆਇਆਂ ਕਹਿਣ ਵਾਸਤੇ ਤਿਆਰ ਬਰ ਤਿਆਰ ਨੇ। ਨੇੜੇ ਪਹੁੰਚੇ, ਰਣ ਦਾ ਬਿਗਲ ਵੱਜਿਆ, ਨਾਗੜਦੰਗ ਨਗਾਰੇ ਬਾਗੜਦੰਗ ਬਾਜੇ, ਜਾਗੜਦੰਗ ਜੋਧਾ ਗਾਗੜਦੰਗ ਗਾਜੇ। ਸੂਰਮਿਆਂ ਨੇ ਵੀਰ ਰਸ ਦੇ ਵਿੱਚ ਆ ਕੇ ਪੜ੍ਹਿਆ, ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ, ਅਰ ਸੋ ਜਬ ਜਾਏ ਲਰੋ, ਨਿਸ਼ਚਾ ਕਰੇ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਹਉ ਗੁਣ ਤਉ ਉਚਰੋ, ਜਬ ਆਉ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਛੱਡ ਕੇ ਬੋਲੇ ਸੋ ਨਿਹਾਲ ਦੇ ਜੈਕਾਰੇ। 2000 ਸੈਨਾ ਦੀ ਕਮਾਂਡ ਕਰਦੇ ਆ ਰਹੇ ਮੋਮਨ ਖਾਨ ਤੇ ਤਕੀ ਬੇਗ ਦੇ ਨਾਲ ਬਾਬਾ ਤਾਰਾ ਸਿੰਘ ਜੀ ਦਾ ਜੰਗ ਗੱਡੀ ਛੰਦ ਦੇ ਵਿੱਚ ਦਲ ਪੰਥ ਦਾ ਜਥਾ ਇੰਜ ਵਿਖਾ ਰਿਹਾ ਬਾਈ।
ਹੱਲਾ ਮੋਮਨ ਖਾਂ ਬੋਲਿਆ, ਲਾਹੌਰ ਤੋਂ ਡਾਲਵਾਂ ਦੇ ਨੇੜੇ ਪਹੁੰਚਿਆ। ਸੁਣ ਸਿੰਘਾਂ ਨੇ, ਸਿੰਘਾਂ ਨੇ ਕਮਰ ਕੱਸੇ ਕਰ ਲੈ ਬਾਬਾ ਤਾਰਾ ਸਿੰਘ ਸੂਰਮਾ ਨਾਲ ਮਾਝੇ ਦੇ।
ਨਾਲ ਮਾਝੇ ਦੇ ਮਝੈਲ ਫਰਤੀਲੇ ਵੈਰੀ ਦੀ ਉਡੀਕ ਕਰਦੇ। 2000 ਸੀ, 2000 ਸੀ ਤੁਰਕ ਸਾਵੇਂ ਆ ਗਿਆ, ਦੋਹੀਂ ਪਾਸੇ ਨਾਰੇ ਲੱਗਦੇ, ਡੰਕੇ ਵੱਜਦੇ।
ਡੰਕੇ ਵੱਜਦੇ ਸੂਰਮੇ ਗੱਜਦੇ ਵਦੇ ਮਾਰੋ ਮਾਰ ਕਰਦੇ। ਸਿੰਘਾਂ ਕੋਲ ਹੈ, ਕੋਲ ਹੈ ਨਿਸ਼ਾਨ ਸੋਹਣਾ ਕੇਸਰੀ, ਤੁਰਕਾਂ ਦਾ ਝੰਡਾ ਹੈਦਰੀ, ਆ ਕੇ ਟੱਕਰੇ।
ਆ ਕੇ ਟੱਕਰੇ ਤੇ ਲੈਣ ਲੱਗੇ ਡੱਕਰੇ, ਆ ਕੇ ਟੱਕਰੇ, ਟੱਕਰੇ ਤੇ ਲੈਣ ਲੱਗੇ ਡੱਕਰੇ। ਢਾਲਾਂ ਉੱਤੇ ਤੇਗਾਂ ਵੱਜੀਆਂ ਤਕੀ ਬੇਗ ਨੇ, ਬੇਗ ਨੇ ਸੀ ਫਿਰ ਲਲਕਾਰਿਆ ਆ ਕੇ ਬਾਬਾ ਤਾਰਾ ਸਿੰਘ ਨੂੰ ਵਾਰ ਝੱਲ ਕੇ।
ਵਾਰ ਝੱਲ ਕੇ ਸੀ ਨੇਜਾ ਬਾਬੇ ਮਾਰਿਆ, ਮੂੰਹ ਦੇ ਵਿੱਚ ਵਗਜਾ ਆਣ ਕੇ ਖੂਨ ਵਗਿਆ, ਵਗਿਆ ਚਲਾਰਾਂ ਬੰਨ ਕੇ ਮੋਮਨ ਖਾਂ ਕਰੇ ਟਿਚਰਾਂ, ਕਹੇ ਖਾਨ ਜੀ।
ਕਹੇ ਖਾਨ ਜੀ ਮੈਦਾਨ ਵਿੱਚ ਆ ਕੇ ਦੱਸੋ ਤੁਸੀਂ ਪਾਨ ਖਾਂਦੇ ਹੋ। ਤਕੀ ਬੇਗ ਨੇ, ਬੇਗ ਨੇ ਇਸ਼ਾਰਾ ਕਰ ਆਖਿਆ, ਤਾਰਾ ਸਿੰਘ ਬੀੜੇ ਵੰਡਦਾ ਅੱਗੇ ਹੋ ਕੇ।
ਅੱਗੇ ਹੋ ਕੇ ਤੁਸੀਂ ਵੀ ਲੈ ਲੋ, ਅੱਗੇ ਹੋ ਕੇ, ਹੋ ਕੇ ਤੁਸੀਂ ਵੀ ਲੈ ਲੋ, ਰਹਿ ਜਿਓ ਨਾ ਪਿੱਛੇ ਖਾਨ ਜੀ। ਤਕੀ ਬੇਗ ਸੀ, ਬੇਗ ਸੀ ਬੇਹੋਸ਼ ਹੋ ਕੇ ਡਿੱਗਿਆ, ਉਸ ਦੇ ਪ੍ਰਾਣ ਚਲੇ ਗਏ ਤੇ ਮਰੀਦ ਖਾਂ।
ਤੇ ਮਰੀਦ ਖਾਂ ਭਤੀਜਾ ਤਕੀ ਬੇਗ ਦਾ ਵਧਿਆ ਮੈਦਾਨ ਵੱਲ ਹੈ। ਭੀਮ ਸਿੰਘ ਨੇ, ਸਿੰਘ ਨੇ ਸੀ ਹੱਲਾ ਉਹਦਾ ਰੋਕਿਆ, ਮਾਰ ਹੱਥ ਵਾਣ ਉਸ ਦਾ ਸਿਰ ਵੱਢਿਆ।
ਸਿਰ ਵੱਢਿਆ ਅੰਬਾਰੀ ਵਿੱਚ ਚੜ੍ਹ ਕੇ ਮਾਰਿਆ ਮਰੀਦ ਖਾਨ ਨੂੰ ਤੱਕ ਮੋਮਣਾ। ਮੋਮਨ ਕਰੋਧ ਵਿੱਚ ਆਇਆ ਜੰਗ ਵਿੱਚ, ਫੌਜ ਝੋਕਤੀ ਸਾਰੀ ਉਸ ਨੇ।
ਸਾਰੀ ਉਸ ਨੇ ਫੌਜ ਲੜਵਾਈ, ਸਾਰੀ ਉਸ ਨੇ ਫੌਜ ਲੜਵਾਈ ਮੁੱਠੀ ਭਰ ਸਿੰਘਾਂ ਨਾਲ ਜੀ। ਮੁਖੀ ਸਿੰਘ ਜੋ, ਸਿੰਘ ਜੋ ਮੇਘ ਸਿੰਘ ਮੱਗਰ ਹਾਤਾ ਸਿੰਘ ਚੁੰਗਾ ਵਾਲਾ ਸੀ ਸਿੰਘ ਸਾਂਗਣਾ।
ਸਿੰਘ ਸਾਂਗਣਾ ਬਲਾਕਾ ਸਿੰਘ ਨਾਲ ਸੀ, ਸਿੰਘ ਸਾਂਗਣਾ, ਸਾਂਗਣਾ ਬਲਾਕਾ ਸਿੰਘ, ਨਾਲ ਸੀ ਜੋਧਾ ਕੇਰ ਹੇਰ ਸਿੰਘ ਜੀ, ਮੇਰ ਸਿੰਘ ਜੀ। ਸਿੰਘ ਜੀ ਦੇ ਨਾਲ ਕਰਿਆਲੇ ਦਾ ਸਿੰਘ ਲਖਮੀਰ ਜਾਣ ਲੋ ਤੇ ਪੜਾਣੇ ਦਾ।
ਤੇ ਪੜਾਣੇ ਦਾ ਸੀ ਨਾਲ ਗੁਰਬਖਸ਼ ਸੂਬਾ ਸਿੰਘ, ਨਾਲ ਕੰਗਾ ਦਾ ਜੋਗਾ ਸੁੰਦਰ, ਸੁੰਦਰ ਤੇ ਗੱਜ ਸਿੰਘ, ਚਾਲ ਸਰਨ ਸਿੰਘ ਜੀ, ਨਰੰਜਣ ਜੋਧ ਸਿੰਘ ਜੀ।
ਜੋਧ ਸਿੰਘ ਜੀ ਸੁਣੀ ਦਾ ਨਾਰੋ ਵਾਲ ਦਾ ਤੁੰਗਾ ਵਾਲਾ ਮੇਰ ਸਿੰਘ ਜੀ, ਨਾਲ ਰਤੋ ਕੇ, ਰਤੋ ਕੇ ਬਲਾਤਾ ਸਿੰਘ ਸੂਰਮਾ ਮਾਲੀ ਭੀਮ ਸਿੰਘ, ਮਾਲੀ ਭੀਮ ਸਿੰਘ ਜੂਝਿਆ ਵਿੱਚ ਜੰਗ ਦੇ।
ਵਿੱਚ ਜੰਗ ਦੇ ਲੜਨ ਸਿੰਘ ਸੂਰਮੇ, ਗਾਰਾ ਹੋਇਆ ਲਹੂ ਮਿੱਝਦਾ ਸਿੰਘਾਂ ਸੂਰਿਆਂ, ਸੂਰਿਆਂ ਮੈਦਾਨ ਕੀਤਾ ਰੰਗਲਾ, ਲੋਥਾਂ ਉੱਤੇ ਲੋਥਾਂ ਡਿੱਗੀਆਂ, ਖੰਡਾ ਚੱਲਦਾ।
ਖੰਡਾ ਚੱਲਦਾ ਹੈ ਬਾਬੇ ਤਾਰਾ ਸਿੰਘ ਦਾ, ਖੰਡਾ ਚੱਲਦਾ, ਚੱਲਦਾ ਹੈ ਬਾਬੇ ਤਾਰਾ ਸਿੰਘ ਦਾ। ਵੜ ਪਾਈ ਮੋਮਣਾ ਦੀ, ਮਾਰੇ ਸੈਂਕੜੇ ਸੈਂਕੜੇ ਤੁਰਕ ਵਿੱਚ ਜੰਗ ਦੇ ਘੇਰੇ ਵਿੱਚ ਆ ਗਏ ਬਾਬਾ ਜੀ ਅੰਤ ਜੂਝਦੇ।
ਅੰਤ ਜੂਝਦੇ ਸ਼ਹੀਦੀ ਜਾਮ ਪੀ ਗਏ, ਰਹਿੰਦੇ ਨੇ ਅਮਰ ਸੂਰਮੇ, ਨਾ ਮਰਦੇ,
ਨਾ ਮਰਦੇ,
ਬੈਂਕਾ ਨਾਮ ਉੱਚਾ ਕੌਮ ਦਾ
ਇੰਜ ਕਰਦੇ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਤਕੀ ਬੇਗ ਵਧਿਆ ਰਣ ਮੈਦਾਨ ਦੇ ਅੰਦਰ, ਤੀਰ ਮੁੱਕ ਗਏ, ਸਾਰੇ ਨਕਾਰਾ ਚਲੇ ਗਏ। ਇੱਕ ਭਰਵਾਂ ਬਰਛੇ ਦਾ ਵਾਰ ਤਕੀ ਬੇਗ ਦੇ ਮੂੰਹ ਦੇ ਵਿੱਚ ਮਾਰਿਆ ਬਾਬਾ ਤਾਰਾ ਸਿੰਘ ਨੇ। ਘੁੱਗ ਕੇ ਹੇਠਾਂ ਡਿੱਗਾ ਤੇ ਖੂਨ ਵਗਣ ਲੱਗ ਪਿਆ ਮੂੰਹ ਦੇ ਵਿੱਚੋਂ। ਮੋਮਨ ਖਾਂ ਆਇਆ ਤੇ ਮਜ਼ਾਕੀਆ ਲਹਿਜੇ ਦੇ ਵਿੱਚ ਟਿੱਚਰ ਕਰਦਾ ਹੈ, ਕਹਿਣ ਲੱਗਾ ਤਕੀ ਬੇਗ ਨੂੰ, "ਖਾਨ ਜੀ, ਪਾਨ ਖਾਂਦੇ ਹੋ?" ਤਕੀ ਬੇਗ ਨੇ ਇਸ਼ਾਰਾ ਕਰਕੇ ਆਖਿਆ, "ਉਹ ਸਾਹਮਣੇ ਬਾਬਾ ਤਾਰਾ ਸਿੰਘ ਵਾਂ ਵਾਲਾ ਪਾਨ ਦਾ ਬੀੜਾ ਵੰਡਦਾ ਹੈ ਤੇ ਤੂੰ ਕਿਤੇ ਪਿੱਛੇ ਨਾ ਰਹਿ ਜਾਵੀਂ, ਤੂੰ ਵੀ ਅੱਗੇ ਹੋ ਕੇ ਲੈ ਲੈ ਪ੍ਰਸ਼ਾਦ।" ਮੋਮਨ ਖਾਂ ਅੱਗੇ ਵਧਿਆ ਫੌਜਾਂ ਲੈ ਕੇ, ਬਾਬਾ ਤਾਰਾ ਸਿੰਘ ਨੂੰ ਘੇਰੇ ਦੇ ਵਿੱਚ ਲਿਆ। ਸਾਰੇ ਸੂਰਮੇ ਜਿੰਨੇ ਮਾਝੇ ਦੇ ਮਝੈਲ ਡਟ ਕੇ ਜੰਗ ਕੀਤੀ ਤੇ ਸਨਮਾਨਯੋਗ ਸੰਗਤ ਜੀ, ਚੜ੍ਹ ਕੇ ਆਏ ਸੈਂਕੜੇ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਸੂਰਮੇ ਸ਼ਹਾਦਤ ਦਾ ਜਾਮ ਪੀ ਗਏ। ਯੋਗੀ ਅੱਲਾ ਯਾਰ ਖਾਨ ਲਿਖਦਾ, "शहीद की जो मौत है वो कौम की हयात है, हयात तो हयात है, वो मੌਤ ਵੀ ਹਯਾਤ ਹੈ।" ਸੂਰਮਿਆਂ ਦੀ, ਯੋਧਿਆਂ ਦੀ ਮੌਤ ਕੌਮ ਦੀ ਜ਼ਿੰਦਗੀ ਹੁੰਦੀ ਹੈ। ਜਿਹੜੀਆਂ ਕੌਮਾਂ ਦੇ ਵਿੱਚ ਸ਼ਹੀਦ ਪੈਦਾ ਹੁੰਦੇ ਨੇ, ਉਹ ਕੌਮਾਂ ਕਦੇ ਮਰਦੀਆਂ ਨਹੀਂ, ਕਿਉਂਕਿ ਉਹ ਕੌਮਾਂ ਦਾ ਇਤਿਹਾਸ ਖੂਨ ਦੇ ਨਾਲ ਲਿਖ ਜਾਂਦੇ ਨੇ। ਸੋ ਇਹ ਸੀ ਬਾਬਾ ਤਾਰਾ ਸਿੰਘ ਵਾਂ ਵਾਲਿਆਂ ਦਾ ਜੰਗ, ਜਿਹੜਾ ਆਪ ਜੀ ਨੇ ਸਰਵਣ ਕੀਤਾ ਹੈ। ਕਹਿੰਦਿਆਂ ਬੇਅੰਤ ਗਲਤੀਆਂ ਭੁੱਲਾਂ ਹੋ ਗਈਆਂ, ਅਣਜਾਣ ਸਮਝ ਕੇ ਮਾਫ ਕਰਨਾ। ਰਣਜੀਤ।